ਜੇਕਰ ਭਾਈ ਸਾਹਿਬ ਐਮਪੀ ਦੀ ਚੋਣ ਜਿੱਤ ਜਾਂਦੇ ਨੇ ਤੇ ਅੱਤਵਾਦ ਦਾ ਦੌਰ ਮੁੜ ਵਾਪਸ ਆ ਜਾਵੇਗਾ। ਮੈਂ ਬੇਨਤੀ ਕਰਨੀ ਚਾਹਣਾ ਕਿ ਜਿਹੜਾ ਅੱਤਵਾਦ, ਨਸ਼ੇ ਦਾ ਅੱਤਵਾਦ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਚੱਲ ਰਿਹਾ ਹੈ, ਜਿਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਘਰ ਜਿਹੜੇ ਆ ਨਸ਼ੇ ਦੇ ਨਾਲ ਬਰਬਾਦ ਹੋ ਗਏ, ਕੀ ਉਹਦਾ ਜ਼ਿੰਮੇਵਾਰ ਵੀ ਭਾਈ Amritpal ਸਿੰਘ ਹੈ?
ਹੂੰ
ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਵੀਰ ਆ, ਛੋਟਾ ਜਿਹਾ ਬੱਚਾ Amritpal ਨੂੰ ਹਿੱਕ ਨਾਲ ਲਈ ਖਲੋਤਾ।
ਹੂੰ ਬਿਲਕੁਲ।
ਇਹ ਤੋਂ ਵੱਧ ਹੋਰ ਪਿਆਰ ਕੀ ਚਾਹੀਦਾ?
ਜੀ ਬਿਲਕੁਲ।
ਇਹ ਸਚਾਈ ਨਾਲ ਖੜੇ ਆ ਲੋਕ।
ਜਿੰਨਾ ਅਸੀਂ ਭਾਈ Amritpal ਸਿੰਘ ਨੂੰ ਜਾਣਦੇ ਹਾਂ, ਉਹ ਇਹਨਾਂ ਦੇ ਜਿਹੜੇ ਮੌਜੂਦਾ ਐਮਐਲਏ ਉਹਨਾਂ ਵਾਂਗ ਗਿਵ ਅਪ ਨਹੀਂ ਕਰਨਗੇ, ਸਰੈਂਡਰ ਨਹੀਂ ਕਰਨਗੇ।
ਹੂੰ
ਹਲਕਾ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਜਿਹੜਾ ਖਲੋਤਾ ਇਹਨਾਂ ਦਾ, ਤੁਸੀਂ ਉਹਦੀ ਇੰਟਰਵਿਊ ਦੇਖ ਲਓ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਇੰਟਰਵਿਊ ਦੇਖ ਲਓ, ਨਸ਼ੇ ਦੇ ਮੁੱਦੇ ਤੇ ਬਿਲਕੁਲ ਬੈਕਫੁੱਟ ਹੋ ਚੁੱਕੇ ਨੇ, ਨਸ਼ੇ ਦੇ ਮੁੱਦੇ ਤੇ ਸਰੈਂਡਰ ਕਰ ਚੁੱਕੇ ਨੇ ਟੋਟਲੀ।
ਬਿਲਕੁਲ ਸਿਲੰਡਰ
ਸੋ ਸਾਡੇ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਵਾਂਗ ਇਹ ਨਹੀਂ ਕਰਨਗੇ ਕਿ ਅਸੀਂ ਬਿਲਕੁਲ ਹਾਰ ਮੰਨ ਚੁੱਕੇ ਹਾਂ। ਅਸੀਂ ਲੜਾਂਗੇ, ਜਿੰਨੇ ਜੋਗੇ ਅੱਗੇ ਲੜਾਂਗੇ।
ਲੜਾਂਗੇ।
ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਜਿੰਨਾ ਸਾਡਾ ਆਪਣਾ ਫਰਜ਼ ਹੈ ਅਸੀਂ ਉਹਨੂੰ ਨਿਭਾਵਾਂਗੇ।
ਤੇ ਨੌਜਵਾਨ ਵੀਰਾਂ ਵੱਲੋਂ ਇੱਕ ਬਹੁਤ ਮਿਹਨਤ ਕੀਤੀ ਗਈ, ਘਰ ਘਰ ਜਾ ਕੇ ਭਾਈ Amritpal ਸਿੰਘ ਖਾਲਸਾ ਉਹਨਾਂ ਵਾਸਤੇ ਵੋਟਾਂ ਮੰਗੀਆਂ ਗਈਆਂ ਤੇ ਇੱਕ ਤਸਵੀਰ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀ ਹੋਏਗੀ ਕਿ ਅੱਜ ਉਸ ਮਿਹਨਤ ਦਾ ਫਲ ਵੀ ਮਿਲ ਰਿਹਾ ਤੇ ਇਸ ਬੂਥ ਤੇ ਸਵੇਰ ਤੋਂ ਰੌਣਕਾਂ ਲੱਗੀਆਂ ਹੋਈਆਂ। ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਨੇੜੇ ਆ ਜਾਓ ਤੇ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲੂ?
ਦੇਖੋ, ਜਿੱਤ ਉਸ ਪਰਮਾਤਮਾ ਦੇ ਹੱਥ ਆ, ਆਪਣਾ ਫਰਜ਼ ਬਣਦਾ ਸੌ ਪਰਸੈਂਟ ਦੇਣਾ।
ਹਾਂ ਜੀ।
ਸੋ ਇੱਥੋਂ ਦੀ ਜਿਹੜੀ ਵੀ ਸੰਗਤ ਆ ਸੁਰ ਸਿੰਘ ਦੀ ਆ, ਉਹ ਹਮੇਸ਼ਾ ਹੀ ਆਪਣਾ ਸੱਚ ਦੇ ਜਿਹੜਾ ਵਾ ਸਾਥ ਦਿੰਦੀ ਆਈ ਆ ਤੇ ਸਾਨੂੰ ਉਮੀਦ ਆ ਤੇ ਇਹ ਉਮੀਦ ਆ ਇਸ ਵਾਰ ਵੀ ਜਿਹੜੇ ਲੋਕ ਆ ਉਹ ਜਿਹੜਾ ਸੱਚ ਦਾ ਸਾਥ ਦੇਣਗੇ ਤੇ ਬਾਕੀ ਇਹ ਮੋਰਚਾ ਫਤਿਹ ਹੋਊਗਾ।
ਹੂੰ ਇਸ ਚੀਜ਼ ਦਾ ਫੈਸਲਾ ਹੁਣ ਕੌਣ ਕਰੂਗਾ ਵੀ ਸੱਚ ਝਾੜੂ ਵਾਲਿਆਂ ਦੇ ਨਾਲ ਹੈ ਕਿ ਸੱਚ ਅਕਾਲੀ ਦਲ ਦੇ ਨਾਲ ਹੈ ਕਿ ਸੱਚ Amritpal ਸਿੰਘ ਖਾਲਸਾ ਨਾਲ?
ਇਸ ਚੀਜ਼ ਦਾ ਫੈਸਲਾ ਜਿਹੜੀ ਆ ਸਮੁੱਚੇ ਖਡੂਰ ਸਾਹਿਬ ਹਲਕੇ ਦੀ ਸੰਗਤ ਨੇ ਕਰਨਾ ਹੈ।
ਹਾਂ
ਉਹਦਾ ਰਿਜ਼ਲਟ ਜਿਹੜਾ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਹੋਵੇਗਾ। ਕੋਈ ਇਹ ਨਹੀਂ ਕਹਿ ਰਿਹਾ ਕਿ ਅਸੀਂ ਇਹਦਾ ਫੈਸਲਾ ਕਰਨਾ, ਕਿਹੜੇ ਕਰਨਾ, ਉਹ ਫੈਸਲਾ ਸੰਗਤ ਦੇ ਹੱਥ ਵਾਸੇ।
ਪਰ ਲਾਲਜੀਤ ਸਿੰਘ ਭੁੱਲਰ ਦੀ ਤੁਹਾਂ ਵੀਡੀਓ ਇੱਕ ਵਾਇਰਲ ਹੁੰਦੀ ਦੇਖੀ ਹੋਈ, ਜਿਸ 'ਚ ਉਹਨਾਂ ਨੇ ਕਿਹਾ ਵੀ ਇੱਕ ਲੱਖ ਤੋਂ ਵੱਧ ਵੋਟ ਨਹੀਂ ਮਿਲਣੀ, ਅੱਵਲ ਤੇ ਪੰਜਾਹ ਹਜ਼ਾਰ, ਜੇ ਵੱਧ ਤੋਂ ਵੱਧ ਪਈ ਤੇ ਇੱਕ ਲੱਖ ਵੋਟ ਮਿਲਣੀ, ਇਹ ਤੋਂ ਵੱਧ ਨਹੀਂ ਮਿਲਣੀ।
ਵੇਖੋ ਜੀ, ਆਪਣਾ ਉਹ ਸੱਤਾ ਦੇ ਵਿੱਚ ਆ, ਉਹਨਾਂ ਦੇ ਸਿਰ ਤੇ ਸੱਤਾ ਦਾ ਜਿਹੜਾ ਨਸ਼ਾ ਹੁੰਦਾ ਨਾ, ਉਹ ਕੁਝ ਵੀ ਕਵਾ ਦਿੰਦਾ ਹੈ।
ਹਾਂ ਹੂੰ
ਤੇ ਸੋ ਉਹ ਜੋ ਮਰਜ਼ੀ ਕਹਿ ਸਕਦੇ ਆ।
ਹੂੰ
ਇਹਦੇ ਵਿੱਚ ਇਹ ਇਹ ਜਵਾਬ ਜਿਹੜਾ ਇਹ ਲੋਕ ਦੇਣਗੇ। ਚਾਰ ਤਰੀਕ ਨੂੰ ਜਿਹੜਾ ਵਾ ਉਹ ਲਾਲਜੀਤ ਸਿੰਘ ਭੁੱਲਰ ਹੋਣਾ ਦਾ ਵੀ ਸਾਹਮਣੇ ਰਿਜ਼ਲਟ ਆ ਜਾਣਾ ਵਾ ਤੇ ਸੋ ਭਾਈ Amritpal ਸਿੰਘ ਜੀ ਦਾ ਵੀ ਜਿਹੜਾ ਰਿਜ਼ਲਟ ਉਹ ਸਾਰੀ ਸੰਗਤ ਦੇ ਸਾਹਮਣੇ ਹੋਣਾ।
ਹਾਂ ਇੱਕ ਨਾ ਪਿੰਡ ਦੇ ਵਿੱਚ ਸਾਂਝ ਦੀ ਬਹੁਤ ਸੋਹਣੀ ਤਸਵੀਰ ਇੱਕ ਨਜ਼ਰ ਆ ਰਹੀ, ਇੱਕੋ ਹੀ ਤੰਦੂਰ ਚੱਲ ਰਿਹਾ, ਇੱਕੋ ਹੀ ਹਿਸਾਬ ਨਾਲ ਟੈਂਟ ਲੱਗਿਆ ਹੋਇਆ, ਜ਼ਰੂਰ ਆਪੋ ਆਪਣੇ ਬੈਂਚਾਂ ਤੇ ਬੈਠੇ ਆ, ਪਰ ਹੁੰਗਾਰਾ ਜਿਹੜਾ ਪਿਆਰ ਭਰਿਆ ਜਿਹੜਾ ਸੁਨੇਹਾ ਇੱਕ ਦੂਜੇ ਨੂੰ ਦੇ ਰਹੇ, ਇੱਕ ਦੂਜੇ ਨੂੰ ਟੀਚਰਾਂ ਕੀਤੀਆਂ ਜਾ ਰਹੀਆਂ ਨੇ। ਇਸ ਚੀਜ਼ ਦਾ ਮੈਸੇਜ ਜਿਹੜਾ ਦੂਜੇ ਪਿੰਡਾਂ 'ਚ ਵੀ ਜਾਣਾ ਚਾਹੀਦਾ, ਕਿਵੇਂ ਦੇਖਦੇ ਹੋ ਇਸ ਚੀਜ਼?
ਬਿਲਕੁਲ ਜੀ, ਇਹ ਜਿਹੜਾ ਪਿੰਡ ਦਾ ਮਸਲਾ ਹੈ ਨਾ, ਇੱਥੇ ਸਾਰੇ ਸਾਡਾ ਇਹ ਭਾਈਚਾਰਾ, ਭੈਣ ਭਰਾ ਸਾਰੇ, ਮਤਲਬ ਕਿ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ, ਹਮੇਸ਼ਾ ਇਕੱਠਿਆਂ ਰਹਿਣਾ ਹੈ।
ਜੀ ਹਾਂ ਬਿਲਕੁਲ।
ਸੋ ਜਿਹੜੀ ਆ ਇਲੈਕਸ਼ਨਾਂ ਵਾ, ਇਹ ਤਾਂ ਮਤਲਬ ਕਿ ਪੰਜ ਸਾਲ ਬਾਅਦ ਹੁਣ ਆਈਆਂ ਗਾਂਹ ਸਰਪੰਚੀ ਦੀਆਂ ਵੀ ਆਉਣੀਆਂ ਵਾ, ਸੋ ਇਹਦੇ ਵਿੱਚ ਵੀ ਇਦਾਂ ਹੀ ਰੌਣਕ ਮੇਲੇ ਲੱਗਣੇ ਆ।
ਹਾਂ,
ਸੋ ਜਿੱਥੇ ਕਿਸੇ ਦਾ ਜੀ ਕਰਦਾ ਉਹਨੇ ਉੱਥੇ ਭੁਗਤਣਾ ਵਾ, ਕਿਹਨੇ ਕਿੱਥੇ ਪਹਿਰਾ ਦੇਣਾ ਵਾ ਇਹ ਅਗਲੇ ਦੀ ਆਪਣਾ ਖੁਦ ਦੀ ਮਰਜ਼ੀ ਆ, ਕੋਈ ਕਿਸੇ ਤੇ ਦਬਾਅ ਨਹੀਂ ਹੈਗਾ।
ਬਿਲਕੁਲ, ਹਾਂ ਹਾਂ,
ਸੋ ਮਤਲਬ ਸਾਡੀ ਤੇ ਇਹੀ ਅਪੀਲ ਆ ਕਿ ਜਿਹੜਾ ਮਤਲਬ ਭਾਈ ਸਾਹਿਬ ਨੇ ਜਿਹੜੀ ਮੁਹਿੰਮ ਜਿਹੜੀ ਵਿੱਢੀ ਸੀਗੀ ਨਸ਼ਿਆਂ ਨੂੰ ਲੈ ਕੇ, ਸਾਡਾ ਮੇਨ ਮੁੱਦਾ ਜਿਹੜਾ ਸੀਗਾ ਉਹ ਨਸ਼ਿਆਂ ਦਾ ਸੀਗਾ।
ਹੂੰ ਹੂੰ ਹੂੰ
ਜਿਹੜੇ ਮਤਲਬ ਭਾਈ ਸਾਹਿਬ ਨੇ ਮੁਹਿੰਮ ਵਿੱਢੀ ਸੀਗੀ ਉਹਦੇ ਵਿੱਚ ਤੁਸੀਂ ਵੀ ਮਤਲਬ ਇੰਨਾ ਏਰੀਆ ਕਵਰ ਕਰਦੇ ਜੇ ਕਿ ਕਿੰਨੇ ਮਾਵਾਂ ਦੇ ਪੁੱਤ ਜਿਹੜੇ ਆ ਨਸ਼ੇ ਤੋਂ ਉਹਨਾਂ ਨੇ ਬਚਾ ਕੇ ਤੇ ਗੁਰੂ ਦੇ ਲੜ ਲਾਏ ਆ।
ਬਿਲਕੁਲ, ਹਾਂ, ਹੂੰ ਹੂੰ
ਠੀਕ ਆ। ਸੋ ਨਸ਼ੇ ਆਪਣਾ ਛਡਾ ਕੇ ਗੁਰੂ ਦੇ ਲੜ ਲਾਉਣ ਵਾਲਿਆਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਤੇ ਜਿਹੜੇ ਨਸ਼ੇ ਵਿਕਾ ਰਹੇ ਆ ਉਹ ਅੱਜ ਰਾਜ ਤੇ ਜਿਹੜਾ ਸੱਤਾ ਦੇ ਕਾਬਜ ਆ।
ਪਰ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਇੱਥੇ ਵੀ ਸਵਾਲ ਚੁੱਕੇ, ਉਹ ਕਹਿੰਦਾ ਉਹ ਲਿਸਟ ਕਿੱਥੇ ਹੈ ਜਿਹਦੇ ਵਿੱਚ ਨਸ਼ਾ ਛੱਡਣ ਵਾਲੇ ਬੰਦੇ ਆ, ਉਹ ਲਿਸਟ ਕਿੱਥੇ ਹੈ ਜਿੱਥੇ ਲੋਕਾਂ ਨੇ ਅੰਮ੍ਰਿਤ ਛਕਿਆ ਭਾਈ Amritpal ਸਿੰਘ ਦੇ ਕਹਿਣ ਤੇ, ਉਹ ਵੀ ਤੇ ਬੰਦੇ ਸਾਹਮਣੇ ਹੋਣੇ ਚਾਹੀਦੇ ਜੀ।
ਬਿਲਕੁਲ, ਉਹ ਜਿਹੜਾ ਸਰਦਾਰ ਵਿਰਸਾ ਸਿੰਘ ਵਲਟੋਹਾ ਦੀ ਆਪਾਂ ਗੱਲ ਕਰਦੇ ਆ ਜੀ, ਉਹ ਜਿਹੜਾ ਵੀ ਤੁਸੀਂ ਉਹਦੀ ਤੁਸੀਂ ਉਹਦੀ ਤੁਸੀਂ ਵੀਡੀਓ ਕਰਦੇ ਜੀ ਉਹਨਾਂ ਦੀ, ਜਿਹੜੇ ਵੀ ਚੈਨਲਾਂ ਨੇ ਕੀਤਾ ਵਾ ਉਹਦਾ ਜਵਾਬ ਨਾਲ ਨਾਲ ਹੀ ਸੰਗਤ ਨੇ ਕਮੈਂਟਾਂ 'ਚ ਦਿੱਤਾ ਵਾ, ਨਾਲ ਨਾਲ ਹੀ ਦਿੱਤਾ ਹੈ।
ਜੀ ਹਾਂ ਹਾਂ, ਬਿਲਕੁਲ, ਜੀ ਜੀ।
ਸੋ ਇਸ ਕਰਕੇ ਇਹ ਮਤਲਬ ਕਿ ਉਹ ਆਪਣੀ ਜਗ੍ਹਾ,
ਪਰ ਵਲਟੋਹਾ ਸਾਹਿਬ ਤਾਂ ਇਹ ਵੀ ਗੱਲ ਕਹਿ ਰਹੇ ਆ ਵੀ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਫੇਸਬੁੱਕ ਤੇ ਹੀ ਨਜ਼ਰ ਆ ਰਿਹਾ, ਤੁਹਾਡਾ ਪੰਥਕ ਚਿਹਰਾ ਤੁਸੀਂ ਦੱਸ ਰਹੇ ਹੋ, ਪਰ ਪੰਥਕ ਚਿਹਰਾ ਤਾਂ ਮੈਂ ਵੀ ਆ, ਮੈਂ ਵੀ ਤਾਂ ਐਨਐਸਏ ਝੱਲੀ ਆ, ਕੀ ਕਹਿਣਾ ਚਾਹੋਗੇ ਉਹਨੂੰ?
ਜੇ ਤੁਸੀਂ ਇਹ ਗੱਲ ਕਹਿੰਦੇ ਕਿ ਫੇਸਬੁੱਕ ਤੇ ਹੀ ਮਤਲਬ ਕਿ ਨਜ਼ਰ ਆ ਰਹੇ ਆ, ਤੇ ਵਿਰਸਾ ਸਿੰਘ ਜੀ ਹੁਣੀ ਫੇਸਬੁੱਕ ਤੇ ਕਿਉਂ ਲਾਈਵ ਹੋ ਕੇ ਕਹਿੰਦੇ ਫਿਰ?
ਹਾਂ, ਹੂੰ
ਜੇ ਫੇਸਬੁੱਕ ਦਾ ਉਹ ਇੰਨਾ ਹੀ ਡਰ ਲੱਗਦਾ ਏ ਤੇ ਫਿਰ ਆਪ ਹੀ ਕਿਉਂ ਫਿਰ ਆਪ ਹੀ ਫੇਸਬੁੱਕ ਤੇ ਡੇਲੀ ਲਾਈਵ ਹੋ ਰਹੇ, ਡੇਲੀ ਨਵੀਂ ਤੋਂ ਨਵੀਂ ਗੱਲ ਜਿਹੜੀ ਉਹ ਰੱਖ ਰਹੇ ਨੇ ਮਤਲਬ ਕਿ ਪਬਲਿਕ ਦੇ ਵਿੱਚ।
ਜੀ ਜੀ, ਹਾਂ, ਆ ਜਾਓ ਹਾਂ
ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਵਾ, ਇਹ ਚੀਜ਼ਾਂ ਤੋਂ ਲੋਕੀ ਬਹੁਤ ਜ਼ਿਆਦਾ ਉੱਪਰ ਉੱਠ ਚੁੱਕੇ ਆ, ਸਮਝਦਾਰ ਨੇ।
ਹਾਂ,
ਜ਼ਰੂਰੀ ਨਹੀਂ ਆ ਕਿ ਮਤਲਬ ਜੋ ਉਹਨਾਂ ਨੇ ਜੇ ਉਹਨਾਂ ਨੇ ਸਜ਼ਾ ਕੱਟੀ ਤਾਂ ਉਹਨਾਂ ਨੂੰ ਰਾਜ ਸੱਤਾ ਵੀ ਉਹਨਾਂ ਨੇ ਹਾਸਲ ਕੀਤੀ, ਦਸ ਸਾਲ ਉਹ ਆਪਣਾ ਸੱਤਾ ਤੇ ਕਾਬਜ ਰਹੇ ਆ।
ਬਿਲਕੁਲ ਬਿਲਕੁਲ, ਹਾਂ,
ਠੀਕ ਆ। ਅੱਜ ਇੱਕ ਇੱਕ ਕਰਕੇ ਉਹਨਾਂ ਦਾ ਜਿਹੜੇ ਵੀ ਆ ਲੀਡਰ ਆ ਉਹ ਪਾਰਟੀ ਤੋਂ ਪਿੱਛਾ ਕਿਉਂ ਵੱਟ ਰਹੇ ਆ?
ਹੂੰ ਬਿਲਕੁਲ, ਹਾਂ,
ਉਹੀ ਅਕਾਲੀ ਦਲ ਦੱਸਦੇ ਸੀਗੇ ਦਸ ਦਿਨ ਪਹਿਲਾਂ, ਅੱਜ ਉਹੀ ਲੀਡਰ ਜਿਹੜੇ ਉਹ ਅਕਾਲੀ ਦਲ ਦੱਸਣ ਦੇ ਆ, ਕਿਉਂ ਦੱਸ ਰਹੇ ਆ?
ਖਾਲੀ ਦਾ, ਬਿਲਕੁਲ,
ਜੇ ਮਤਲਬ ਕਿ ਅਕਾਲੀ ਦਲ ਇੱਥੇ ਸਟੈਂਡ ਕਰਦਾ ਹੈ ਤਾਂ ਕਿਉਂ ਉਹਨਾਂ ਦੇ ਲੀਡਰ ਜਿਹੜੇ ਆ ਮਤਲਬ ਦਿਨ ਬ ਦਿਨ ਜਿਹੜੇ ਉਹ ਨਿਕਲਦੇ ਜਾ ਰਹੇ ਆ?
ਹੂੰ ਨਿਕਲਦੇ ਜਾ ਰਹੇ।
ਹਾਂ।
ਆਪਾਂ ਕੁਝ ਹੋਰ ਨੌਜਵਾਨਾਂ ਨਾਲ ਸ਼ਾਮਲ ਕਰ ਲਈਏ। ਭਾਈ ਨਿਰਮਲ ਸਿੰਘ ਜੀ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਥੋੜੇ ਜਿਹੇ ਦਿਨਾਂ ਤੋਂ ਜਿਵੇਂ ਜਿਵੇਂ ਵੋਟਾਂ ਨੇੜੇ ਆ ਰਹੀਆਂ ਸੀ ਦੇਖ ਰਿਹਾ ਸੀ ਕਿ ਕਿਵੇਂ ਵਿਰੋਧੀ ਪਾਰਟੀਆਂ ਦੇ ਵੱਲੋਂ ਭਾਈ Amritpal ਸਿੰਘ ਦੇ ਪ੍ਰਤੀ ਇੱਕ ਗਲਤ ਬਿਰਤਾਂਤ, ਝੂਠਾ ਨੈਰੇਟਿਵ ਸੈੱਟ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਗੱਲ ਕੀਤੀ ਜਾ ਰਹੀ ਸੀ ਕਿ ਜੇਕਰ ਭਾਈ ਸਾਹਿਬ ਐਮਪੀ ਦੀ ਚੋਣ ਜਿੱਤ ਜਾਂਦੇ ਨੇ ਤੇ ਅੱਤਵਾਦ ਦਾ ਦੌਰ ਮੁੜ ਵਾਪਸ ਆ ਜਾਵੇਗਾ। ਮੈਂ ਬੇਨਤੀ ਕਰਨੀ ਚਾਹਣਾ ਕਿ ਜਿਹੜਾ ਅੱਤਵਾਦ, ਨਸ਼ੇ ਦਾ ਅੱਤਵਾਦ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਚੱਲ ਰਿਹਾ ਹੈ, ਜਿਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਘਰ ਜਿਹੜੇ ਆ ਨਸ਼ੇ ਦੇ ਨਾਲ ਬਰਬਾਦ ਹੋ ਗਏ, ਕੀ ਉਹਦਾ ਜ਼ਿੰਮੇਵਾਰ ਵੀ ਭਾਈ Amritpal ਸਿੰਘ ਹੈ?
ਸੋਨੇ ਵਰਗੇ ਧੀਆਂ ਪੁੱਤ ਇੱਥੇ ਨੌਕਰੀਆਂ ਨਾ ਹੋਣ ਕਰਕੇ, ਬੇਰੋਜ਼ਗਾਰੀ ਦੀ ਸਮੱਸਿਆ ਦਾ ਕਰਕੇ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰ ਰਹੇ ਨੇ। ਤੇ ਜੇਕਰ ਇਹ ਰਵਾਇਤੀ ਪਾਰਟੀਆਂ ਨੇ ਪਹਿਲਾਂ ਹੀ ਕੋਈ ਚੰਗੇ ਇੱਥੇ ਇੱਥੇ ਨੀਤੀਆਂ ਅਪਣਾਈਆਂ ਹੁੰਦੀਆਂ ਤੇ ਅੱਜ ਸਾਡੇ ਨੌਜਵਾਨ ਨਸ਼ੇ ਦੇ ਨਾਲ ਆਪਣੇ ਜੀਵਨ ਨੂੰ ਬਰਬਾਦ ਨਾ ਕਰਦੇ, ਸਾਡੇ ਨੌਜਵਾਨ, ਸਾਡੇ ਧੀਆਂ ਪੁੱਤ ਇੱਥੋਂ ਵਿਦੇਸ਼ਾਂ ਨੂੰ ਪ੍ਰਵਾਸ ਨਾ ਕਰਦੇ। ਸੋ ਇਸ ਕਰਕੇ ਇਹੋ ਜਿਹੇ ਗਲਤ ਬਿਰਤਾਂਤ ਜਿਹੜੇ ਆ ਉਹ ਇੱਕ ਨੌਜਵਾਨ ਦੇ ਪ੍ਰਤੀ, ਸਿੱਖ ਨੌਜਵਾਨ ਦੇ ਪ੍ਰਤੀ ਇਹਨਾਂ ਪਾਰਟੀਆਂ ਨੂੰ ਨਹੀਂ ਸਿਰਜਣੇ ਚਾਹੀਦੇ ਜਿਹੜੇ ਝੂਠੇ ਬਿਰਤਾਂਤ ਸਿਰਜੇ ਜਾ ਰਹੇ ਨੇ। ਕਿੰਨੇ ਹੀ ਘਰ ਨਸ਼ੇ ਦੇ ਨਾਲ ਬਰਬਾਦ ਹੋ ਗਏ। ਸੋ ਚਾਹੀਦਾ ਤਾਂ ਇਹ ਸੀ ਕਿ ਜਿਹੜੇ ਜਿਹੜੇ ਨੌਜਵਾਨ ਨਸ਼ੇ ਦੇ ਵਿਰੁੱਧ ਆਪਣੀ ਮੁਹਿੰਮ ਛੇੜ ਰਹੇ ਨੇ, ਖੰਡੇ ਬਾਟੇ ਦੀ ਪਹੁੰਚ ਕਰ ਰਹੇ ਨੇ, ਗੁਰਬਾਣੀ ਦੀ ਗੱਲ ਕਰ ਰਹੇ ਨੇ, ਬੇਅਦਬੀ ਦੇ ਮੁੱਦਿਆਂ ਦੀ ਗੱਲ ਕਰ ਰਹੇ ਨੇ, ਉਹਨਾਂ ਨੌਜਵਾਨਾਂ ਨੂੰ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ। ਸਗੋਂ ਇਹਨਾਂ ਪਾਰਟੀਆਂ ਦਾ ਵੀ ਆਪਣੀ ਇੱਕ ਇੱਕ ਜ਼ਿੰਮੇਵਾਰੀ ਬਣਦੀ ਸੀ, ਪਰ ਵੇਖੋ ਕਿਵੇਂ ਗਲਤ ਪ੍ਰਚਾਰ ਕਰਕੇ ਜਿਹੜਾ ਵਾ ਇੱਕ ਨੌਜਵਾਨ ਦੀ ਦਿੱਖ ਨੂੰ ਵਿਗਾੜਿਆ ਜਾ ਰਿਹਾ ਵਾ।
ਮਸਲਾ ਹਾਂ ਮਸਲਾ ਇਹ ਆ, ਅਸਲੀ ਮਸਲਾ ਇਹ ਆ ਵੀ ਆਪਾਂ ਪਿਛਲੇ ਵਾਰੀ ਬੜੇ ਚਾਅ ਦੇ ਨਾਲ ਸਾਰਿਆਂ ਨੇ ਆਮ ਆਦਮੀ ਪ- ਪਾਰਟੀ ਦੀ ਸਰਕਾਰ ਚੁਣੀ, ਬਾਨਵੇਂ ਐਮਐਲਏ ਦਿੱਤੇ, ਨਸ਼ੇ ਦੇ ਮੁੱਦੇ ਤੇ ਸਰਕਾਰ ਬਣੀ ਵੀ ਨਸ਼ਾ ਮੁਕਤ ਹੋਊਗਾ।
ਜੀ ਜੀ ਬਿਲਕੁਲ।
ਜੇ ਉਹ ਬਾਨਵੇਂ ਐਮਐਲਏ ਕੁਝ ਨਹੀਂ ਕਰ ਸਕੇ ਤੇ ਕੀ ਲੱਗਦਾ ਵੀ ਸਾਡਾ ਇੱਕ ਐਮਪੀ ਜਿਹੜਾ ਉਹ ਨਸ਼ੇ ਨੂੰ ਠੱਲ ਪਾ ਸਕੂਗਾ?
ਵੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਤੁਸੀਂ ਬਾਨਵੇਂ ਐਮਐਲਏ ਦੀ ਗੱਲ ਕੀਤੀ ਆ, ਜਿੰਨਾ ਅਸੀਂ ਭਾਈ Amritpal ਸਿੰਘ ਨੂੰ ਜਾਣਦੇ ਆ, ਉਹ ਇਹਨਾਂ ਦੇ ਜਿਹੜੇ ਮੌਜੂਦਾ ਐਮਐਲਏ ਉਹਨਾਂ ਵਾਂਗ ਗਿਵ ਅਪ ਨਹੀਂ ਕਰਨਗੇ, ਸਰੈਂਡਰ ਨਹੀਂ ਕਰਨਗੇ।
ਹੂੰ
ਹਲਕਾ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਜਿਹੜਾ ਖਲੋਤਾ ਇਹਨਾਂ ਦਾ, ਤੁਸੀਂ ਉਹਦੀ ਇੰਟਰਵਿਊ ਦੇਖ ਲਓ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਇੰਟਰਵਿਊ ਦੇਖ ਲਓ, ਨਸ਼ੇ ਦੇ ਮੁੱਦੇ ਤੇ ਬਿਲਕੁਲ ਬੈਕਫੁੱਟ ਹੋ ਚੁੱਕੇ ਨੇ, ਨਸ਼ੇ ਦੇ ਮੁੱਦੇ ਤੇ ਸਰੈਂਡਰ ਕਰ ਚੁੱਕੇ ਨੇ ਟੋਟਲੀ।
ਬਿਲਕੁਲ ਸਿਲੰਡਰ ਕਰ
ਸੋ ਸਾਡੇ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਵਾਂਗ ਇਹ ਨਹੀਂ ਕਰਨਗੇ ਕਿ ਅਸੀਂ ਬਿਲਕੁਲ ਹਾਰ ਮੰਨ ਚੁੱਕੇ ਹਾਂ। ਅਸੀਂ ਲੜਾਂਗੇ, ਜਿੰਨੇ ਜੋਗੇ ਅੱਗੇ ਲੜਾਂਗੇ।
ਲੜਾਂਗੇ।
ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਜਿੰਨਾ ਸਾਡਾ ਆਪਣਾ ਫਰਜ਼ ਹੈ ਅਸੀਂ ਉਹਨੂੰ ਨਿਭਾਵਾਂਗੇ।
ਹੂੰ
ਤੁਸੀਂ ਦੇਖੋ, ਨਸ਼ੇ ਦਾ ਤੇ ਬੇਅਦਬੀ ਦਾ ਇਹ ਦੋ ਮੁੱਦੇ ਜਿਹੜੇ ਉਹ ਅਹਿਮ ਮੁੱਦੇ ਸੀ। ਮੌਜੂਦਾ ਰਵਾਇਤੀ ਪਾਰਟੀਆਂ ਦੇ ਚੋਣ ਪ੍ਰਚਾਰ ਦੇ ਵਿੱਚ ਉਹ ਮੁੱਦੇ ਹੀ ਗਾਇਬ ਨੇ।
ਮੁੱਦੇ ਗਏ।
ਸੋ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਨਸ਼ੇ ਦਾ, ਬੇਅਦਬੀ ਦਾ, ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਏ ਉਹ ਮੁੱਖ ਮੁੱਦੇ ਹੋਣੇ ਚਾਹੀਦੇ ਨੇ ਚੋਣਾਂ ਦੇ। ਪਰ ਇਹਨਾਂ ਲੀਡਰਾਂ ਨੇ, ਖਾਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ, ਇਹਨਾਂ ਇਹਨਾਂ ਦੇ ਚੋਣ ਪ੍ਰਚਾਰ ਦੇ ਵਿੱਚੋਂ ਇਹ ਜਿਹੜੇ ਮੁੱਦੇ ਨੇ ਉਹ ਬਿਲਕੁਲ ਅਲੋਪ ਹੋ ਚੁੱਕੇ ਨੇ।
ਹੂੰ
ਅਸੀਂ ਇਦਾਂ ਨਹੀਂ ਕਰਾਂਗੇ।
ਜੀ, ਦੂਜੇ ਵੀਰ ਦੂਜੇ ਵੀਰਾਂ ਨੂੰ ਸ਼ਾਮਲ ਕਰਾਂ ਜੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਕਹਿਣਾ ਤਾਂ ਬਸ ਤੁਹਾਨੂੰ ਪਤਾ ਹੀ ਹੈ ਜੋ ਅਸੀਂ ਕਹਿਣਾ ਵਾ।
ਜੀ।
ਸਾਡਾ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ।
ਬਿਲਕੁਲ।
ਸੋਨੇ ਵਰਗੇ ਧੀਆਂ ਪੁੱਤ ਆ ਜਿਹੜੇ ਨਸ਼ੇ ਨੇ ਰੋੜਦੇ ਆ, ਮਾਂ ਪਿਓ ਵਿਲਕਦੇ ਕੁਰਲਾਉਂਦੇ ਆ। ਅਸੀਂ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਿਰਫ ਇਸ ਮੁੱਦੇ ਨਾਲ ਜੁੜੇ ਆ ਭਾਈ ਸਾਹਿਬ ਦੇ ਨਾਲ, ਭਈ ਸਾਡੇ ਜਿਹੜੇ ਧੀਆਂ ਪੁੱਤ ਆ ਉਹ ਨਸ਼ੇ ਤੋਂ ਬਚ ਜਾਣ। ਇੱਕ ਜਾਗ ਦੀ ਮਿਸਾਲ, ਲੋਕ ਕਹਿੰਦੇ ਆ ਸ਼ਰਾਰਤੀ ਅਨਸਰ ਆ ਜਿਹੜੇ ਹਿੰਦੂ ਤੇ ਸਿੱਖ ਦੇ ਵਿੱਚ ਉਹ ਪਾਟਕ ਪਾ ਰਹੇ ਆ। ਇੱਕ ਜਾਗ ਦੀ ਮਿਸਾਲ ਹੈ, ਵੇਖੋ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਵੀਰ ਆ, ਛੋਟਾ ਜਿਹਾ ਬੱਚਾ Amritpal ਨੂੰ ਹਿੱਕ ਨਾਲ ਲਈ ਖਲੋਤਾ।
ਹੂੰ ਬਿਲਕੁਲ।
ਇਹਦੋਂ ਵੱਧ ਹੋਰ ਪਿਆਰ ਕੀ ਚਾਹੀਦਾ?
ਜੀ।
ਇਹ ਸੱਚਾਈ ਨਾਲ ਖੜੇ ਆ ਲੋਕ, ਝੂਠ ਤੋਂ ਉੱਪਰ ਉੱਠ ਕੇ ਅਸੀਂ ਤਾਂ ਸੱਚ ਨਾਲ ਖੜੇ ਆ ਤੇ ਸ- ਹਮੇਸ਼ਾ ਸੱਚ ਨਾਲ ਰਵਾਂਗੇ।
ਬਿਲਕੁਲ। ਹੂੰ ਪਰ ਲੋਕਾਂ ਨੇ ਇਹਦੀ ਫੋਟੋ ਵੇਖ ਕੇ ਕਹਿਣਾ ਇਹਦੀ ਇਹਦੀ ਵੋਟ ਬਣੀ ਹੈ।
ਭਾਜੀ, ਵੋਟ ਦੀ ਗੱਲ ਥੋੜੀ ਆ, ਕਿਤੇ ਹੋਰ ਵੀ ਤੁਸੀਂ ਦੂਰ ਬੂਥਾਂ ਤੇ ਜਾ ਕੇ ਵੇਖ ਲਓ, ਜੇ ਕੋਈ ਬੈਨਰ ਕਿਸੇ ਨੇ ਫੜਿਆ ਵਾ ਜਾਂ ਕਿਸੇ ਨੇ ਛਾਤੀ ਨਾਲ ਲਾਇਆ ਤਾਂ ਅਸੀਂ ਮੰਨ ਜਾਂਗੇ।
ਹਾਂ ਹਾਂ। ਹਾਂ ਜੀ, ਇੱਕ ਭਾਈਚਾਰਕ ਸਾਂਝ ਬੜੀ ਵਧੀਆ ਨਜ਼ਰ ਆਈ ਪਿੰਡ ਦੇ ਵਿੱਚ ਵੀ ਇੱਕੇ ਜਗ੍ਹਾ ਤੇ ਸਾਰੇ ਬੈਠੇ ਨੇ, ਇੱਕੇ ਜਗ੍ਹਾ ਤੇ ਲੰਗਰ ਛਕਿਆ ਜਾ ਰਿਹਾ, ਇੱਕ ਦੂਜੇ ਨੂੰ ਹਾਸਾ ਮਖੌਲ ਕੀਤਾ ਜਾ ਰਿਹਾ।
ਇੰਨਾ ਜਨੂੰਨ ਆ ਲੋਕਾਂ ਨੂੰ।
ਇਹ ਮੈਸੇਜ ਜ਼ਰੂਰ ਦੇਣਾ ਆਪਾਂ ਪਿੰਡਾਂ ਦੇ ਵਿੱਚ।
ਬਿਲਕੁਲ, ਸਾਡੇ ਭਰਾ ਵਾ ਦੂਸਰੇ ਬੂਥਾਂ ਦੇ ਜਿਹੜੇ ਮੰਨ ਲਓ ਅਕਾਲੀ ਕਾਂਗਰਸੀ ਆ, ਜੋ ਵੀ ਆ, ਆਮ ਵਾਲੇ ਆ, ਸ- ਅਸੀਂ ਇੱਕ ਪਰਿਵਾਰਕ ਸਾਂਝ ਆ ਸਾਡੀ, ਸਾਡੇ ਸੱਜਣ ਆ, ਭਰਾ ਵਾ ਸਾਡੇ, ਸਵੇਰ ਦੇ ਇੱਥੇ ਹੱਸਦੇ ਖੇਡਦੇ ਆ, ਕੋਈ ਸ- ਪਿਆਰ ਆ ਸਾਡਾ, ਕੋਈ ਗੱਲ ਨਹੀਂ ਗੀ ਉਹੋ ਜਿਹੀ, ਕੋਈ ਸਾਡੇ 'ਚ ਹੈ ਨਹੀਂ ਦਰੁਪਤ ਵਾਲੀ ਗੱਲ ਹੀ ਕੋਈ ਨਹੀਂ।
ਹਾਂ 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 ਬਿਲਕੁਲ। ਹਾਂ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡਾ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਦੋਸਤੋ, ਇੱਕ ਨਾ ਸਾਡਾ ਵੀਡੀਓ ਬਣਾਉਣ ਦਾ ਮਕਸਦ ਕੀ ਸੀਗਾ, ਅਸੀਂ ਕਿਸੇ ਪਾਰਟੀ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੇ, ਕਿਸੇ ਨੂੰ ਉੱਚਾ ਨਹੀਂ ਦਿਖਾਉਣਾ ਚਾਹੁੰਦੇ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀਗਾ ਕਿ ਪਿੰਡਾਂ ਦੇ ਵਿੱਚ ਇੱਕ ਨਾ ਭਾਈਚਾਰਕ ਸਾਡੀ ਸਾਂਝ ਹੁੰਦੀ ਹੈ, ਲੋਕ ਵਿਆਹਾਂ ਸ਼ਾਦੀਆਂ ਤੋਂ ਉੱਧਰ ਉੱਧਰ ਹੀ ਆਉਂਦੇ ਜਾਂਦੇ ਨੇ। ਇਹ ਨਹੀਂ ਵੀ ਜੇ ਅਸੀਂ ਅਕਾਲੀ ਦਲ ਨੂੰ ਸਪੋਰਟ ਕੀਤੀ ਤੇ ਕਾਂਗਰਸ ਵਾਲੇ ਨਹੀਂ ਬੁਲਾਉਣਗੇ, ਜਾਂ ਕਾਂਗਰਸ ਨੂੰ ਸਪੋਰਟ ਕੀਤੀ ਤੇ ਆਮ ਵਾਲੇ ਨਹੀਂ ਬੁਲਾਉਣਗੇ। ਇਹ ਇੱਕ ਭਾਈਚਾਰਕ ਸਾਂਝ ਦੀ ਵੀਡੀਓ ਆ। ਇੱਕ ਵਾਰੀ ਤਸਵੀਰ ਉਧਰ ਨੂੰ ਫੇਰ ਦਿਖਾ ਦਿਓ, ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਉਧਰ ਫੇਰ ਇੱਕ ਵਾਰੀ ਦਿਖਾ ਦਿਓ ਵੀ ਇੱਕੋ ਲਾਈਨ ਦੇ ਵਿੱਚ ਤਿੰਨੇ ਬੂਥ ਜਿਹੜੇ ਉਹ ਲੱਗੇ ਹੋਏ ਨੇ ਤੇ ਇੱਕ ਬਹੁਤ ਹੀ ਸੋਹਣੀ ਤਸਵੀਰ ਸੁਰ ਸਿੰਘ ਪਿੰਡ ਤੋਂ ਨਜ਼ਰ ਆ ਰਹੀ ਹੈ। ਅਸੀਂ ਦੂਜੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੀ ਸਾਂਝ ਜਿਹੜੀ ਹੈ ਉਹ ਪਿੰਡਾਂ ਦੀ ਬਣਾ ਕੇ ਰੱਖੋ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪੋ ਆਪਣੀ ਮਰਜ਼ੀ ਦੇ ਕੈਂਡੀਡੇਟ ਨੂੰ, ਆਪੋ ਆਪਣੀ ਮਰਜ਼ੀ ਦੇ ਉਮੀਦਵਾਰ ਨੂੰ ਵੋਟ ਪਾਓ ਤੇ ਵੋਟ ਪਾਉਣਾ ਜ਼ਰੂਰੀ ਹੈ। ਇਹ ਨਾਲ ਦੀ ਨਾਲ ਅਸੀਂ ਕਹਿ ਰਹੇ ਹਾਂ ਕਿ ਸਾਰੇ ਅਜੇ ਵੀ ਲੋਕ ਗਰਮੀ ਦੇ ਕਰਕੇ ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਘਰਾਂ 'ਚੋਂ ਬਾਹਰ ਆਓ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।